ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਸ੍ਰੀ amritsar ਰੇਲਵੇ ਸਟੇਸ਼ਨ। ਇੱਥੋਂ ਗੱਡੀ ਨੰਬਰ 14632 ਦੇਹਰਾਦੂਨ ਐਕਸਪ੍ਰੈਸ ਹਰ ਰੋਜ਼ ਰਾਤ ਨੂੰ 9:40 ਤੇ ਪਲੇਟਫਾਰਮ ਨੰਬਰ 1 ਤੋਂ ਰਵਾਨਾ ਹੁੰਦੀ ਹੈ। 9:10 ਦੇ ਕਰੀਬ ਗੱਡੀ ਆਪਣੇ ਪਲੇਟਫਾਰਮ ਨੰਬਰ 1 ਤੇ ਆ ਜਾਂਦੀ ਹੈ। ਇੱਥੋਂ ਹੁਣ ਸਾਡਾ ਅਗਲਾ ਸਫ਼ਰ ਸ਼ੁਰੂ ਹੁੰਦਾ ਹੈ। ਇਹ ਗੱਡੀ ਸ੍ਰੀ amritsar ਸਾਹਿਬ ਤੋਂ ਚੱਲ ਕੇ ਸਵੇਰੇ 7:30 ਵਜੇ ਦੇ ਕਰੀਬ ਸਾਨੂੰ ਹਰਿਦੁਆਰ ਰੇਲਵੇ ਸਟੇਸ਼ਨ ਤੇ ਪਹੁੰਚਾ ਦਿੰਦੀ ਹੈ। ਹਰਿਦੁਆਰ ਰੇਲਵੇ ਸਟੇਸ਼ਨ, ਇੱਥੇ ਅਸੀਂ ਹੁਣ ਉਤਰਾਂਗੇ। ਰੇਲ ਗੱਡੀ ਬਿਲਕੁਲ ਰਾਈਟ ਟਾਈਮ 7:25 ਦੇ ਕਰੀਬ ਸਾਨੂੰ ਹਰਿਦੁਆਰ ਪਹੁੰਚਾ ਦਿੰਦੀ ਹੈ। ਇਸ ਤੋਂ ਅਗਲਾ ਸਫ਼ਰ ਬੱਸਾਂ ਰਾਹੀਂ ਹੋਵੇਗਾ।
304 from Haridwar to Delhi via
Haridwar railway station ਦੇ ਸਾਹਮਣੇ ਹਰਿਦੁਆਰ ਬੱਸ ਸਟੈਂਡ ਹੈ। ਹਰਿਦੁਆਰ ਬੱਸ ਸਟੈਂਡ ਤੋਂ ਰਿਸ਼ੀਕੇਸ਼ ਬੱਸ ਸਟੈਂਡ ਦੇ ਲਈ ਹਰ 15-20 ਮਿੰਟ ਬਾਅਦ ਇੱਕ ਬੱਸ ਚੱਲਦੀ ਹੈ, ਜਿਸ ਦਾ ਕਿਰਾਇਆ 35 ਤੋਂ 40 ਰੁਪਏ ਦੇ ਕਰੀਬ ਹੁੰਦਾ ਹੈ। ਰਿਸ਼ੀਕੇਸ਼ ਬੱਸ ਸਟੈਂਡ ਦੇ ਕਰੀਬ 1 ਕਿਲੋਮੀਟਰ ਰਿਸ਼ੀਕੇਸ਼ ਗੁਰਦੁਆਰਾ ਹੈ, ਜਿੱਥੇ ਆਪ ਜੀ ਪੈਦਲ ਅਤੇ ਆਟੋ ਰਾਹੀਂ ਜਾ ਸਕਦੇ ਹੋ, ਜਿਸ ਦਾ ਕਿਰਾਇਆ ਕਰੀਬ 10 ਰੁਪਏ ਦੇ ਕਰੀਬ ਹੁੰਦਾ ਹੈ। ਗੁਰਦੁਆਰਾ ਰਿਸ਼ੀਕੇਸ਼ ਸਾਹਿਬ। ਰਿਸ਼ੀਕੇਸ਼ ਗੁਰਦੁਆਰੇ ਲੰਗਰ ਹਾਲ ਅਤੇ ਸਰਾਵਾਂ ਬਣੀਆਂ ਹੋਈਆਂ ਹਨ, ਜਿੱਥੇ ਸੰਗਤਾਂ ਰਾਤ ਵਿਸ਼ਰਾਮ ਕਰਦੀਆਂ ਹਨ।
ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਸੁੰਦਰ ਅਜਾਇਬ ਘਰ ਵੀ ਬਣਿਆ ਹੋਇਆ ਹੈ, ਜੋ ਸਾਡੇ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਯਾਦ ਤਾਜ਼ਾ ਕਰਵਾਉਂਦਾ ਹੈ। ਜਦੋਂ ਵੀ ਜਾਓ, ਆਪ ਅਤੇ ਆਪਣੇ ਬੱਚਿਆਂ ਨੂੰ ਇਸ ਅਜਾਇਬ ਘਰ ਦੇ ਦਰਸ਼ਨ ਜ਼ਰੂਰ ਕਰਾਓ। ਮਹਾਰਾਜਾ ਰਣਜੀਤ ਸਿੰਘ ਦਾ ਬੁੱਤ। ਅਗਲਾ ਸਫ਼ਰ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਾਣ ਲਈ ਬੱਸਾਂ ਅਤੇ ਪ੍ਰਾਈਵੇਟ ਟੈਕਸੀਆਂ ਦੁਆਰਾ ਕੀਤਾ ਜਾਂਦਾ ਹੈ। ਰਸਤੇ ਵਿੱਚ ਚਾਹ ਪਕੌੜੇ ਦਾ ਲੰਗਰ। ਬੱਸ ਦਾ ਕਿਰਾਇਆ 650 ਰੁਪਏ ਦੇ ਕਰੀਬ ਹੁੰਦਾ ਹੈ। ਇਹ ਸਫ਼ਰ 7 ਤੋਂ 8 ਘੰਟੇ ਦਾ ਹੁੰਦਾ ਹੈ। ਰਸਤੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਨਗਰਾਸੋ ਆਉਂਦਾ ਹੈ। ਇੱਥੇ ਸੰਗਤਾਂ ਲੰਗਰ ਪ੍ਰਸ਼ਾਦਾ ਛਕਦੀਆਂ ਹਨ ਅਤੇ ਕੁਝ ਸਮੇਂ ਆਰਾਮ ਕਰਦੀਆਂ ਹਨ। ਸਫ਼ਰ ਦੌਰਾਨ ਜਿਨ੍ਹਾਂ ਲੋਕਾਂ ਨੂੰ ਸਿਰ ਦਰਦ, ਚੱਕਰ, ਉਲਟੀ ਆਦਿ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਆਪਣੀ ਦਵਾ ਦਾਰੂ ਨਾਲ ਲੈ ਕੇ ਚੱਲਣੀ ਚਾਹੀਦੀ ਹੈ ਤਾਂ ਜੋ ਸਫ਼ਰ ਵਿੱਚ ਕਿਸੇ ਅਣਸੁਖਵੀਂ ਘਟਨਾ ਤੋਂ ਬਚਿਆ ਜਾ ਸਕੇ। 4 ਵਜੇ ਦੇ ਕਰੀਬ ਬੱਸ ਸਾਨੂੰ ਗੁਰਦੁਆਰਾ ਗੋਬਿੰਦ ਘਾਟ ਪਹੁੰਚਾ ਦਿੰਦੀ ਹੈ ਅਤੇ ਇਸ ਤੋਂ ਅਗਲਾ ਸਫ਼ਰ ਸਾਡਾ ਪੈਦਲ ਸ਼ੁਰੂ ਹੋਵੇਗਾ। ਗੁਰਦੁਆਰਾ ਗੋਬਿੰਦ ਘਾਟ, ਇੱਥੇ ਸੰਗਤਾਂ ਦੇ ਲਈ ਲੰਗਰ ਹਾਲ ਅਤੇ ਰਾਤ ਵਿਸ਼ਰਾਮ ਕਰਨ ਦੇ ਲਈ ਬਹੁਤ ਸੁੰਦਰ ਸਰਾਵਾਂ ਬਣੀਆਂ ਹੋਈਆਂ ਹਨ।
ਇੱਥੋਂ ਹੀ ਸਾਡੀ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ, ਜੋ ਕਿ 19 ਕਿਲੋਮੀਟਰ ਹੈ। ਪਹਿਲਾ ਪੜਾਅ ਗੋਬਿੰਦ ਧਾਮ 13 ਕਿਲੋਮੀਟਰ ਤੇ ਆਏਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੈਦਲ ਯਾਤਰਾ ਦੌਰਾਨ ਸੰਗਤਾਂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਯਾਤਰਾ ਕਰਦੀਆਂ ਹਨ। ਸਫ਼ਰ ਦੌਰਾਨ ਸੰਗਤਾਂ ਦੇ ਬੈਠਣ ਲਈ ਰਸਤੇ ਵਿੱਚ ਬੈਂਚ ਲੱਗੇ ਹੋਏ ਹਨ, ਜਿੱਥੇ ਸੰਗਤਾਂ ਆਰਾਮ ਕਰਦੀਆਂ ਹਨ।
ਤੁਹਾਡੇ ਰੱਖਣ ਦੀ ਜਗ੍ਹਾ ਹੈ ਬਹੁਤ ਲੱਖੀ ਜਰਾ।
ਜੋ ਸੰਗਤਾਂ ਪੈਦਲ ਚੱਲਣ ਦੇ ਅਸਮਰਥ ਹੁੰਦੀਆਂ ਹਨ, ਉਹਨਾਂ ਲਈ ਰਸਤੇ ਵਿੱਚ ਘੋੜੇ ਕਾਂਡੀ ਦਾ ਪੂਰਾ ਇੰਤਜ਼ਾਮ ਕੀਤਾ ਹੁੰਦਾ ਹੈ, ਜੋ ਕਿ ਤੁਹਾਨੂੰ ਆਪਣੇ ਹੀ ਖਰਚੇ ਤੇ ਕਰਨਾ ਹੁੰਦਾ ਹੈ। ਯਾਤਰਾ ਦੌਰਾਨ ਸਾਨੂੰ ਕੁਝ ਟੌਫੀਆਂ, ਚਾਕਲੇਟ, ਬਿਸਕੁਟ, ਨਮਕੀਨ ਅਤੇ ਗਲੂਕੋਜ਼ ਦੇ ਡੱਬਾ ਨਾਲ ਲੈ ਜਾਣਾ ਚਾਹੀਦਾ ਹਨ, ਤਾਂ ਜੋ ਰਸਤੇ ਵਿੱਚ ਸਾਨੂੰ ਕੋਈ ਮੁਸ਼ਕਲ ਨਾ ਆਵੇ। ਰਸਤੇ ਵਿੱਚ ਕੁਝ ਹੋਟਲ ਵੀ ਬਣੇ ਹੋਏ ਹਨ, ਜਿੱਥੇ ਆਪ ਜੀ ਨਿੰਬੂ ਪਾਣੀ, ਚਾਹ ਦਾ ਆਨੰਦ ਮਾਣ ਸਕਦੇ ਹੋ। ਯਾਤਰਾ ਦੌਰਾਨ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਯਾਤਰਾ ਦੌਰਾਨ ਕੁਝ ਯਾਤਰੂ ਸ਼ਾਰਟਕਟ ਰਸਤੇ ਦਾ ਇਸਤੇਮਾਲ ਕਰਦੇ ਹਨ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਇਸ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਪਹਿਲਾਂ ਇਸ ਜਗ੍ਹਾ ਤੇ ਲੱਕੜ ਦਾ ਪੁਲ ਹੁੰਦਾ ਸੀ, ਜੋ ਕਿ ਸਮੇਂ ਨਾਲ ਖਰਾਬ ਹੋ ਗਿਆ। ਗੁਰਦੁਆਰਾ ਮੈਨੇਜਮੈਂਟ ਵੱਲੋਂ ਇੱਥੇ ਇੱਕ ਲੋਹੇ ਦਾ ਪੁਲ, ਮਜ਼ਬੂਤ ਪੁਲ ਬਣਾਇਆ ਗਿਆ ਹੈ, ਜੋ ਸਾਰੀ ਯਾਤਰਾ ਨੂੰ ਹੋਰ ਵੀ ਸੁਖਾਲਾ ਕਰ ਦਿੰਦਾ ਹੈ। ਯਾਤਰਾ ਦੌਰਾਨ ਥਕਾਵਟ ਮਹਿਸੂਸ ਹੋਣ ਤੇ ਕੁਝ ਦੇਰ ਆਰਾਮ ਕਰਨਾ ਚਾਹੀਦਾ ਹੈ, ਤਾਂ ਜੋ ਅਗਲੀ ਯਾਤਰਾ ਨੂੰ ਸੁਖਾਲਾ ਕੀਤਾ ਜਾ ਸਕੇ।
ਰਸਤੇ ਵਿੱਚ ਸਾਦੇ ਪਾਣੀ ਦੀ ਜਗ੍ਹਾ ਤੇ ਗਲੂਕੋਸ ਵਾਲੇ ਪਾਣੀ ਦਾ ਹੀ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਪਾਣੀ ਵੀ ਥੋੜ੍ਹਾ ਥੋੜ੍ਹਾ ਕਰਕੇ ਪੀਣਾ ਚਾਹੀਦਾ ਹੈ। ਯਾਤਰੂਆਂ ਦੀ ਸਹੂਲਤ ਦੇ ਲਈ ਇੱਥੇ ਇੱਕ ਹੈਲੀਪੈਡ ਵੀ ਬਣਿਆ ਹੋਇਆ ਹੈ, ਜਿੱਥੇ ਸੰਗਤਾਂ ਹੈਲੀਕਾਪਟਰ ਰਾਹੀਂ ਵੀ ਆਉਂਦੀਆਂ ਹਨ। ਇੱਥੋਂ ਗੋਬਿੰਦ ਧਾਮ ਦੀ ਦੂਰੀ ਕਰੀਬ 1-1.5 ਕਿਲੋਮੀਟਰ ਦੇ ਕਰੀਬ ਰਹਿ ਜਾਂਦੀ ਹੈ। ਗੁਰਦੁਆਰਾ ਗੋਬਿੰਦ ਧਾਮ, ਰਾਤ ਸੰਗਤਾਂ ਇੱਥੇ ਵਿਸ਼ਰਾਮ ਕਰਦੀਆਂ ਹਨ।
ਅੰਬ ਕਰਮ ਕਮਾਵਨੇ ਤੇ ਬਾਲੂ ਨੀਰ ਬਹਾਵਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈਕਾਰਿਆਂ ਨਾਲ ਸ਼ੁਰੂ ਹੁੰਦੀ ਹੈ ਅਗਲੇ ਦਿਨ ਦੀ ਯਾਤਰਾ। 6 ਕਿਲੋਮੀਟਰ ਜਾਣ, 6 ਕਿਲੋਮੀਟਰ ਆਉਣ, ਟੋਟਲ ਦੂਰੀ 12 ਕਿਲੋਮੀਟਰ ਬਣਦੀ ਹੈ, ਜੋ ਸੰਗਤਾਂ ਇੱਕ ਦਿਨ ਵਿੱਚ ਪੂਰੀ ਕਰਦੀਆਂ ਹਨ। ਗੁਰਦੁਆਰਾ ਗੋਬਿੰਦ ਧਾਮ ਤੋਂ 5 ਵਜੇ ਦੇ ਕਰੀਬ ਸੰਗਤਾਂ ਯਾਤਰਾ ਸ਼ੁਰੂ ਕਰਦੀਆਂ ਹਨ। ਯਾਤਰਾ ਨੂੰ ਸੁਖਾਲਾ ਕਰਨ ਲਈ ਕੁਝ ਨਵੇਂ ਰਸਤਿਆਂ ਦਾ ਵੀ ਨਿਰਮਾਣ ਕੀਤਾ ਜਾ ਰਿਹਾ ਹੈ। ਯਾਤਰਾ ਦੌਰਾਨ ਸਾਨੂੰ ਥਕਾਵਟ ਮਹਿਸੂਸ ਹੋਣ 'ਤੇ ਕੁਝ ਦੇਰ ਆਰਾਮ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਸਾਹ ਲੈਣ ਵਿੱਚ ਮੁਸ਼ਕਲ ਆਉਂਦੀ ਹੋਵੇ, ਉਹਨਾਂ ਨੂੰ ਇਹ ਯਾਤਰਾ ਡਾਕਟਰੀ ਸਲਾਹ ਤੋਂ ਬਗੈਰ ਨਹੀਂ ਕਰਨੀ ਚਾਹੀਦੀ। 4 ਕਿਲੋਮੀਟਰ ਦੇ ਕਰੀਬ ਅਸੀਂ ਸਫ਼ਰ ਤੈਅ ਕਰ ਲਿਆ ਹੈ ਅਤੇ ਬਾਕੀ 2 ਕਿਲੋਮੀਟਰ ਰਹਿ ਗਿਆ ਹੈ। ਘੋੜੇ ਅਤੇ ਖੱਚਰਾਂ ਉੱਤੇ ਯਾਤਰਾ ਕਰਦੇ ਸ਼ਰਧਾਲੂ। ਰਸਤੇ ਵਿੱਚ ਛੋਟੇ-ਛੋਟੇ ਢਾਬੇ, ਦੁਕਾਨਾਂ ਆਉਂਦੀਆਂ ਹਨ, ਜਿੱਥੇ ਸੰਗਤਾਂ ਚਾਹ ਪੀ ਕੇ ਤਰੋਤਾਜ਼ਾ ਹੁੰਦੀਆਂ ਹਨ।
ਗੁਰਦੁਆਰਾ ਗੋਬਿੰਦ ਧਾਮ, ਜਿੱਥੋਂ ਅਸੀਂ ਯਾਤਰਾ ਸ਼ੁਰੂ ਕੀਤੀ। ਸ੍ਰੀ ਹੇਮਕੁੰਟ ਸਾਹਿਬ ਨਿਸ਼ਾਨ ਸਾਹਿਬ, ਜਿੱਥੇ ਸਾਡੀ ਯਾਤਰਾ ਸਮਾਪਤ ਹੋਏਗੀ। ਰਸਤੇ ਵਿੱਚ ਬਰਫ਼ ਦੇ ਪਹਾੜ, ਜਿਨ੍ਹਾਂ ਨੂੰ ਗਲੇਸ਼ੀਅਰ ਵੀ ਕਿਹਾ ਜਾਂਦਾ ਹੈ, ਆਉਂਦੇ ਹਨ। ਇਹਨਾਂ 'ਤੇ ਮੈਨੇਜਮੈਂਟ ਵੱਲੋਂ ਰਸਤੇ ਬਣਾਏ ਗਏ ਹਨ। ਸਾਨੂੰ ਇਹਨਾਂ ਰਸਤਿਆਂ 'ਤੇ ਹੀ ਯਾਤਰਾ ਕਰਨੀ ਚਾਹੀਦੀ ਹੈ। ਕਿਸੇ ਦੇ ਕਹਿਣ 'ਤੇ ਇੱਧਰ ਉੱਧਰ ਨਹੀਂ ਜਾਣਾ ਚਾਹੀਦਾ। ਯਾਤਰਾ ਦੌਰਾਨ ਸਾਨੂੰ ਹੱਥ ਵਿੱਚ ਇੱਕ ਸੋਟੀ ਵੀ ਰੱਖਣੀ ਚਾਹੀਦੀ ਹੈ, ਜੋ ਸਾਨੂੰ ਬਰਫ਼ ਵਿੱਚ ਤੁਰਨ ਵਿੱਚ ਮਦਦ ਕਰਦੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਦੀਆਂ ਸੰਗਤਾਂ ਯਾਤਰਾ ਕਰਦੀਆਂ ਹਨ। ਬਰਫ਼ ਦੇ ਪਹਾੜ, ਜਿਨ੍ਹਾਂ ਨੂੰ ਕੱਟ ਕੇ ਸੰਗਤਾਂ ਦੇ ਯਾਤਰਾ ਲਈ ਰਸਤੇ ਬਣਾਏ ਗਏ ਹਨ। ਸਾਨੂੰ ਇਹਨਾਂ ਰਸਤਿਆਂ ਰਾਹੀਂ ਹੀ ਯਾਤਰਾ ਕਰਨੀ ਚਾਹੀਦੀ ਹੈ।
ਚੱਲ ਚੱਲ ਬਈ।
ਦਰਸ਼ਨ ਦੀਦਾਰੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਗੁਰਦੁਆਰਾ ਸਾਹਿਬ ਵਿੱਚ ਭਾਰੀ ਬਰਫ਼ਬਾਰੀ ਅਤੇ ਸੰਗਤਾਂ ਦਾ ਇਕੱਠ। ਨਿਸ਼ਾਨ ਸਾਹਿਬ ਦੇ ਨਤਮਸਤਕ ਹੁੰਦੀਆਂ ਸੰਗਤਾਂ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੁਸ਼ੋਭਿਤ ਹੈ ਵਹਾਂ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੂਰਬਲੇ ਜਨਮ ਦਾ ਤਪ ਅਸਥਾਨ।
ਅਣਖ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਕੋਟ ਕਹੀ ਸੰਤਿ ਘਰੇ ਆਇਆ, ਸਭ ਸੁਖ ਨਾਨਕ ਤੇ ਪਾਇਆ। ਨਿਰਧਨ ਕੋ ਜੀਵਨ ਹਾਰ, ਭੂਖੇ ਕੋ ਦੇਵਤ ਆਧਾਰ। ਸਰਬ ਮਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾਲੈ ਨ ਪਾਹੇ। ਸਾਕੇ ਤਿਸ ਕਾ ਕਰਨੇ ਜੋਗ, ਤਿਸ ਬਿਨ ਦੂਸਰ ਹੋ ਨ ਹੋਗ।
ਗੁਰਮੁਖ ਸੁਖ ਪਾਨ ਰਾਮ ਰਸ, ਸਹਿਜ ਸਮਾਧ ਸਾਧ ਸੰਗ ਜਾਣੀ, ਸਹਿਜ ਸਮਾਧ
ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦ, ਵਸ ਮੇਰੇ ਪਿਆਰਿਆ।
ਦਰਸ਼ਨ ਦੀਦਾਰੇ ਕਰਨ ਉਪਰੰਤ ਸੰਗਤਾਂ ਲੰਗਰ ਹਾਲ ਵਿੱਚ ਖਿਚੜੀ ਅਤੇ ਚਾਹ ਦਾ ਆਨੰਦ ਮਾਣਦੀਆਂ ਹਨ। ਸਮਾਂ ਦੁਪਹਿਰ ਦੇ 1 ਵੱਜ ਗਏ ਨੇ। ਸ੍ਰੀ ਹੇਮਕੁੰਟ ਸਾਹਿਬ ਤੋਂ ਵਾਪਸ ਗੁਰਦੁਆਰਾ ਗੋਬਿੰਦ ਧਾਮ ਵੱਲ। ਵਾਪਸੀ ਦੌਰਾਨ ਹਲਕੀ ਹਲਕੀ ਬਰਫ਼ਬਾਰੀ ਸ਼ੁਰੂ ਹੋ ਗਈ ਸੀ। ਵਾਪਸੀ ਦੌਰਾਨ ਸਾਨੂੰ ਆਪਣੇ ਪੈਰ ਬਹੁਤ ਧਿਆਨ ਨਾਲ ਰੱਖਣੇ ਚਾਹੀਦੇ ਹਨ। ਤਿਲਕਣ ਹੋਣ ਕਰਕੇ ਡਿੱਗਣ ਦਾ ਡਰ ਰਹਿੰਦਾ ਹੈ। ਮੌਸਮ ਖਰਾਬ ਹੋਣ ਕਰਕੇ ਰਸਤੇ ਵਿੱਚ ਮੀਂਹ ਪੈਣ ਲੱਗ ਪਿਆ ਸੀ, ਜਿਸ ਕਰਕੇ ਅਸੀਂ ਇੱਕ ਦੁਕਾਨ ਦਾ ਓਟ ਆਸਰਾ ਲਿਆ। ਬਰਸਾਤ ਹੋਣ ਕਰਕੇ ਰਸਤੇ 'ਚ ਬਹੁਤ ਤਿਲਕਣ ਹੋ ਗਈ ਸੀ। ਘੋੜੇ ਖੱਚਰਾਂ ਦੀ ਸਵਾਰੀ ਸਾਨੂੰ ਬਹੁਤ ਸਾਵਧਾਨੀ ਪੂਰਵਕ ਕਰਨੀ ਚਾਹੀਦੀ ਹੈ। ਯਾਤਰਾ ਕਰਨ ਉਪਰੰਤ ਸੰਗਤਾਂ ਰਾਤ ਗੁਰਦੁਆਰਾ ਗੋਬਿੰਦ ਧਾਮ ਵਿਸ਼ਰਾਮ ਕਰਦੀਆਂ ਹਨ ਅਤੇ ਇੱਥੋਂ ਹੀ ਸਵੇਰੇ ਵਾਪਸ ਗੋਬਿੰਦ ਘਾਟ ਵੱਲ ਯਾਤਰਾ ਕਰਦੀਆਂ ਹਨ। ਸਮਾਂ ਸਵੇਰ ਦੇ 7 ਵੱਜ ਗਏ ਨੇ ਅਤੇ ਅਸੀਂ ਵਾਪਸੀ ਗੁਰਦੁਆਰਾ ਗੋਬਿੰਦ ਘਾਟ ਵੱਲ ਜਾ ਰਹੇ ਹਾਂ। ਵਾਪਸੀ ਸਮੇਂ ਸਫ਼ਰ ਜਲਦੀ ਖਤਮ ਹੋ ਜਾਂਦਾ ਹੈ। ਬਜ਼ੁਰਗ ਬਾਬੇ ਰਸਤੇ ਵਿੱਚ ਆਰਾਮ ਕਰਦੇ ਹੋਏ। ਗੁਰੂ ਕੇ ਲਾਡਲੀਆਂ ਫੌਜਾਂ ਨਿਹੰਗ ਸਿੰਘ। ਕੁਦਰਤ ਦੇ ਰੰਗ, ਬਰਫ਼ ਵਾਲੇ ਪਹਾੜ ਅਤੇ ਪੱਥਰ ਦੇ ਪਹਾੜ। ਵਾਪਸੀ ਸਮੇਂ 4 ਕਿਲੋਮੀਟਰ ਤੱਕ ਪੱਕੀ ਸੜਕ ਬਣੀ ਹੋਈ ਹੈ। ਕੁਝ ਯਾਤਰੂ ਇਹ 4 ਕਿਲੋਮੀਟਰ ਦਾ ਸਫ਼ਰ ਆਪਣੀ ਬਾਈਕ ਰਾਹੀਂ ਵੀ ਕਰਦੇ ਹਨ। ਰਾਤ ਗੁਰਦੁਆਰਾ ਗੋਬਿੰਦ ਘਾਟ ਵਿਸ਼ਰਾਮ। ਇੱਥੋਂ ਵਾਪਸੀ ਰਿਸ਼ੀਕੇਸ਼ ਲਈ ਸਵੇਰੇ 6 ਵਜੇ ਦੇ ਕਰੀਬ ਬੱਸਾਂ ਚੱਲਦੀਆਂ ਹਨ।
ਜਿਨ ਗੁਰਮੁਖ ਹਰ ਆਰਾਧਿਆ, ਸੇ ਫੂਲ ਰਾਜਾ ਹਵੈ ਸਿਮਟ
ਪਿਉ ਸੰਤਨ ਬੈਠਾ।
ਸਗਲੀ ਸ੍ਰਿਸ਼ਟ ਦਿਖਾਏ ਅਚੰਭਵ।
ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ। ਸਿੱਖ ਸਤਿਗੁਰ ਤੁਮਰੇ ਕਾਜ ਸਵਾਰੇ, ਕਰ ਸੋ ਹਰ ਜਨ ਪਿਆਰੇ, ਹਰ ਜਨ ਪਿਆਰੇ।
ਰਿਸ਼ੀਕੇਸ਼ ਤੋਂ ਵਾਪਸ ਹਰਿਦੁਆਰ ਅਤੇ ਹਰਿਦੁਆਰ ਤੋਂ ਵਾਪਸ ਸ੍ਰੀ amritsar ਘਰ ਵਾਪਸੀ। ਵੀਡੀਓ ਦੇਖਣ ਲਈ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।